ਪਹਿਲੇ ਦਿਨ ਅੱਜ D mart open ਹੋਇਆ, ਪਹਿਲੇ ਦਿਨ ਹੀ ਆ ਗਿਆ। ਤੇਰਾ ਨਾਮ ਕੀ ਪਹਿਲੇ ਦੱਸ।
ਮੇਰਾ ਨਾਮ ਸਿੰਘ ਆ।
ਅੱਛਾ। ਲੋ ਜੀ, ਸਵੇਰ ਦੇ 6:30 ਹੋ ਗਏ ਆ, ਜਿਮ ਲਾ ਕੇ ਆ ਗਏ ਆ ਤੇ Ground ਦੇ ਚੱਕਰ ਲਾਏ ਪਹਿਲਾਂ। ਸਾਡੇ ਕੋਚ ਸਾਹਿਬ ਵੀ ਅੱਜ ਨਾਲ ਆਏ ਹੋਏ ਆ। Vlog ਅੱਜ 10 ਦਿਨਾਂ ਬਾਅਦ ਸ਼ੁਰੂ ਕੀਤਾ ਦੁਬਾਰਾ, ਟਾਈਮ ਨਹੀਂ ਲੱਗਦਾ ਸੀ। ਤੇ ਮੌਸਮ ਵੀ ਬਹੁਤ ਵਧੀਆ ਹੋ ਚੁੱਕਾ ਆ। ਹਾਂਜੀ ਭਾਜੀ, ਕਿੱਦਾਂ ਤੁਹਾਨੂੰ ਲੱਗਾ ਐਕਸਰਸਾਈਜ਼ ਲਾ ਕੇ?
ਬਹੁਤ ਵਧੀਆ। ਪਹਿਲਾਂ ਹੁੰਮ ਬਹੁਤ ਸੀ, ਹੁਣ ਪਰ ਠੰਡਾ ਹੋ ਗਿਆ।
ਹਾਂਜੀ।
ਹੁਣ ਥੋੜਾ ਜਿਹਾ ਵਧੀਆ ਲੱਗਦਾ, ਪਹਿਲਾਂ ਬੱਸ ਬਹੁਤ ਹੁੰਦੀ ਸੀ, ਸਾਹ ਘੁੱਟਦਾ।
ਇੱਥੇ ਵੀ ਹੁਣ ਰੱਸਾ ਟੰਗਣਾ ਆ, ਉਹ ਵੀ ਕੋਸ਼ਿਸ਼ ਕਰਨੀ ਚੜਨ ਦੀ। ਤੇ ਅੱਦਾਂ ਦੀਆਂ ਸੈਂਡੋ ਮੈਨੂੰ ਵੀ ਲੈ ਕੇ ਦੇ, ਡੋਲੇ ਦਿਖਾਲਣ ਵਾਲੀਆਂ। ਮੌਸਮ ਸਵੇਰੇ ਸਵੇਰੇ ਬਹੁਤ ਵਧੀਆ ਹੋਇਆ ਪਿਆ ਹੈ।
ਇੱਧਰ ਸਾਡੇ ਨਾਲ ਲਾਡੀ ਭਾਜੀ ਹੋਣੀ।
ਸਾਡੇ ਲਾਡੀ ਭਾਜੀ ਹੁਣੀ ਪਹੁੰਚੇ ਹੋਏ ਆ, ਸਾਡੇ ਕੋਚ। ਲੋ ਜੀ, ਬਹੁਤ ਚਿਰਾਂ ਬਾਅਦ ਅਸੀਂ ਅੱਜ ਮੈਦਾਨ 'ਚ ਦੁਬਾਰਾ ਉਤਰੇ ਆ। ਨਾਲ ਸਾਡੇ ਕੁਲਦੀਪ ਜੀ ਪਹੁੰਚ ਚੁੱਕੇ ਆ। ਕੁਲਦੀਪ ਜੀ, ਹਮੀਰ ਇੱਧਰ ਦੇਖ, ਕਿੱਦਾਂ? ਠੀਕ ਆ? ਠੀਕ ਆ?
ਬੋਲ ਕੇ।
ਬੋਲ ਕੇ ਦੱਸ, ਠੀਕ ਆ?
ਠੀਕ ਆ।
ਉਹ ਹੱਸਣ ਨੂੰ ਥੋੜੀ ਕਿਹਾ, ਠੀਕ ਆ, ਠੀਕ ਆ, ਠੀਕ ਆ।
ਤੂੰ ਖੇਡਣਾ ਆਇਆ ਅੱਜ ਮੈਂ।
ਅੱਜ ਕਿੱਥੇ ਆਈ ਆ, ਦੱਸਿਓ?
ਪਾਪਾ।
ਕਿੱਥੇ, ਕਿੱਥੇ, ਕਿੱਥੇ ਆਈ ਆ?
Ground.
Ground 'ਚ ਇੱਕ ਲਾਡੀ ਵੀ ਪਹੁੰਚ ਗਿਆ। ਦੇਖੋ, ਆਹ ਦੇਖੋ, ਇਹਨਾਂ ਨੂੰ ਅੱਜ ਹਰਾਉਣ ਦਾ ਪੂਰਾ ਪੂਰਾ ਇੰਤਜ਼ਾਮ ਕੀਤਾ ਹੋਇਆ। ਕੱਲ ਅਸੀਂ ਦੋ ਮੈਚ ਹਰਾਏ ਇਹਨਾਂ ਨੂੰ, ਉਹ ਮੰਨਣ ਨਹੀਂ ਦੇ। ਹੁਣ ਚਲੋ ਕੋਈ ਵੱਖਰੀ ਗੱਲ ਆ। ਚ ਆਉਣਾ ਚਾਹੁੰਦੀ ਆ? ਹੈਂ? ਅੱਦਾਂ ਨਹੀਂ, ਸਿੱਧੀ ਖੜ ਕੇ। ਟੀਵੀ 'ਚ ਆਉਣਾ ਚਾਹੁੰਦੀ ਤੂੰ?
ਹਾਂਜੀ।
ਅੱਛਾ ਯਾਰ, ਆ ਗਏ ਹੁਣ ਤੂੰ ਟੀਵੀ 'ਚ ਆ ਗਏ। ਅੱਛਾ, ਦੇਖ ਲਈ। ਅੱਛਾ, ਘਰੇ ਜਾ ਕੇ ਦੇਖੂੰਗੀ? ਦਿਖਾ ਦਿੰਦੇ ਆ। ਪਹਿਲਾਂ ਇੱਧਰ ਕਰ ਮੈਨੂੰ ਗੱਲ ਤਾਂ ਸੁਣ। ਤੇਰਾ ਨਾਮ ਕੀ ਪਹਿਲਾਂ ਦੱਸ।
ਮੇਰਾ ਨਾਮ ਸਿੰਘ ਆ।
ਅੱਛਾ, ਤੇਰੇ ਪਾਪਾ ਦਾ ਨਾਮ?
ਮੇਰੇ ਪਾਪਾ ਦਾ ਨਾਮ ਮਾਨੀ ਪਾਪਾ।
ਮਾਨੀ ਪਾਪਾ। ਮੰਮਾ ਦਾ ਨਾਮ?
ਮੰਮਾ ਦਾ ਨਾਮ ਮੋਟਾ ਮੰਮਾ।
ਕੀ?
ਮੋਟਾ ਮੰਮਾ।
ਅੱਛਾ, ਤੇਰੇ ਪਿੰਡ ਦਾ ਨਾਮ ਕੀ ਆ?
ਮੇਰੇ ਪਿੰਡ?
ਹਾਂ।
ਮੇਰੇ ਪਿੰਡ ਦਾ ਭੋਲੀ।
ਅੱਛਾ, ਭਰੋੜੀ ਪਿੰਡ ਤੇਰਾ ਨਾਮ। ਠੀਕ, ਸਕੂਲੇ ਜਾਂਦੀ ਹੁੰਦੀ ਤੂੰ?
ਹਾਂਜੀ।
ਕਿਹੜੇ ਸਕੂਲ?
ਮੈਂ ਆਂਗਣਵਾੜੀ।
ਆਂਗਣਵਾੜੀ ਜਾਂਦੀ ਹੁੰਦੀ ਆ? ਕੀ ਮਿਲਦਾ ਤੇ ਖਾਣ ਨੂੰ?
ਮੈਨੂੰ ਮੁਰਮੁਰੇ ਮਿਲਦੇ।
ਕੀ?
ਮੁਰਮੁਰੇ।
ਮੁਰਮੁਰੇ।
ਮੁਰਮੁਰੇ। ਅੱਛਾ, ਸਵਾਦ ਹੁੰਦੇ ਆ। ਤੇ ਉਹ ਦੇਖੋ ਇੱਕ ਪਾਪੀ ਸੀ।
ਘੁੰਮਣਾ ਕਿੱਥੇ ਗਿਆ?
ਇਹ ਕਿੱਥੇ ਗਿਆ ਹੁਣ? ਉਹੀ ਲੱਭਣਾ ਸੀ, ਕਿੱਥੇ ਚਲ ਗਿਆ?
ਉਹ ਫੋਨ ਕਰਦਾ।
ਅੱਜ ਮੈਦਾਨ ਦੇ ਵਿੱਚ ਵੱਡੇ ਵੱਡੇ ਯੋਧੇ, ਵੱਡੇ ਵੱਡੇ ਯੋਧੇ ਉਹ ਪਰਲੇ ਪਾਸੇ ਖੜੇ ਹੋਏ ਆ, ਉਹ ਦੇਖੋ। ਇਹ ਸਾਰੇ ਅੱਜ ਭੇਜਣੇ ਆ ਦੁਬਾਰਾ ਘਰਾਂ ਨੂੰ।
ਇਹ ਬਚਣੇ ਥੋੜੀ ਆ।
ਉਹ ਯਾਰ ਠੀਕ ਜਿਹਾ ਨਹੀਂ ਹੈਗਾ।
ਆਧੇ ਕਹਿੰਦੇ ਹੁੰਦੇ ਅੱਜ ਠੀਕ ਨਹੀਂ ਹੈਗੇ। ਚਲੋ ਬਹਾਨਾ ਹੁੰਦਾ ਆ ਕੋਈ ਤਾਂ ਕੋਈ।
ਟੈਨਸ਼ਨ ਜੀ ਯਾਰ ਪਈ ਆ।
ਚਲੋ ਕੋਈ ਟੈਨਸ਼ਨ ਕਾਹਦੀ ਪਈ ਆ? ਕੱਲ ਦੋ ਮੈਚ ਹਾਰੇ ਤਾਂ ਕਾਹਦੀ ਟੈਨਸ਼ਨ ਪਈ ਆ?
ਦੱਸ ਦਿੰਦੇ, ਤੂੰ ਦੱਸ ਦੇ।
ਦੋ ਮੈਚ ਹਾਰੇ ਤਾਂ
ਹੈਂ?
ਟੈਨਸ਼ਨ ਪਈ ਆ ਕਹਿੰਦਾ ਕੋਈ
ਨਾ ਨਾ, ਠੀਕ ਆ।
ਟੈਨਸ਼ਨ ਪਈ ਆ।
ਗੱਲ ਹੀ ਹੋਈ ਸੀ ਕੋਈ।
ਲੈ ਫਿਰ ਮਾਰਦੇ ਮਾਰਦਾ ਓਹੋ ਪੈਰਾਂ 'ਚ ਲੰਘ ਤੇਰੇ।
ਸਾਰਾ ਕੀ ਹਾਲ ਹੈ? ਉਹਨੂੰ ਤਾਂ ਏਦਾਂ ਨਿਆਣਾ
ਮਾਰ ਮਾਰ ਪਿਆ। ਉਹ ਲੈ ਇਹਦੇ ਮਾਰ ਲੱਤਾਂ 'ਚ। ਤੇ ਕਾਫੀ ਟਾਈਮ ਬਾਅਦ ਬਲੌਗ ਸ਼ੁਰੂ ਤਾਂ ਕੀਤਾ ਵੀ ਸਾਡਾ ਮੋਬਾਈਲ ਖਰਾਬ ਹੋ ਗਿਆ ਸੀ ਤੇ ਹੁਣ ਵੀ ਹਾਲੇ ਸਹੀ ਨਹੀਂ ਚੱਲਣ ਦਿਆ, ਇਹਦਾ ਕੈਮਰਾ ਇੰਨਾ ਕਲੀਅਰ ਨਹੀਂ ਹੈਗਾ ਦੇਖੋ। ਤੇ ਉੱਪਰ ਪਾਸੇ ਟੀਵੀ ਲੱਗਾ ਹੋਇਆ ਆ। ਅਸੀਂ ਆਏ ਆ ਸਰਨੇ, ਇੱਥੇ ਚਾਰਜ ਲਾਉਣਾ ਹੁਣ ਪਹਿਲਾਂ। ਅਸੀਂ ਚਾਹ ਪੀ ਕੇ ਨਿਕਲ ਗਏ ਆ ਤੇ ਹੁਣ ਤੁਹਾਨੂੰ ਅਸੀਂ D mart ਲੈ ਕੇ ਚੱਲੇ ਆ Pathankot ਦੇ ਵਿੱਚ।
ਮਜ਼ਾ ਆ ਗਿਆ,
ਨਵਾਂ D mart ਖੁੱਲ੍ਹਾ ਆ ਕਾਫੀ ਟਾਈਮ ਬਾਅਦ।
ਮਜ਼ਾ ਹੀ ਆ ਗਿਆ ਚਾਹ ਪੀ ਕੇ।
ਚਾਹ ਪੀ ਕੇ ਤੇ ਆਨੰਦ ਆ ਗਿਆ। ਨਾਲ ਅਸੀਂ ਮੱਠੀਆਂ ਖਾਧੀਆਂ,
ਮੱਠੀਆਂ ਨਹੀਂ, ਮਟਰ ਖਾਦੇ।
ਤੇ ਮਟਰ ਨਹੀਂ ਖਾਧੀ, ਮੱਠੀ ਸਾਡੇ ਵਾਲ ਮਟਰੀ ਕਹਿੰਦੇ, ਇਹਨਾਂ ਨਾਲ ਮਟਰ ਕਹਿੰਦੇ, ਇਹ ਫਰਕ ਹੈ ਭਾਸ਼ਾ ਦੇ ਵਿੱਚ ਥੋੜਾ ਥੋੜਾ।
ਕਰਤਾ ਕੰਮ ਪੂਰੇ ਤਰੀਕੇ ਨਾਲ ਨੇ।
ਲਓ ਜੀ Pathankot ਵਾਲਿਓ, D mart ਓਪਨ ਹੋ ਗਿਆ ਆ ਤੇ ਇਹ ਹੈਗਾ ਜੰਮੂ ਰੋਡ। ਜਦੋਂ ਤੁਸੀਂ ਸਰਨੇ ਤੋਂ ਜੰਮੂ ਵਾਲੇ ਰੋਡ ਤੇ ਆਉਣਾ ਨਾ, ਉਦੋਂ ਤੁਸੀਂ ਇੱਥੇ ਆ ਸਕਦੇ ਆ। ਲਓ ਜੀ ਅੱਜ ਦੇ ਦਿਨ ਪਹਿਲੇ ਦਿਨ ਹੀ ਖੁੱਲ੍ਹਾ ਆ,
ਕਸਟਮਰਾਂ ਨੂੰ ਪੰਜ ਪੰਜ ਬੋਤਲਾਂ ਦੇ ਦਿੱਤੀਆਂ ਉਹ।
ਫਰੀ ਸੀ ਸਾਰਾ ਕੁਝ ਅੱਜ। ਓਹੋ ਅਸੀਂ ਗਲਤੀ ਕਰ ਲਈ, ਸਵੇਰੇ ਦਾ ਖੁੱਲਿਆ ਅੱਜ, ਪਹਿਲੇ ਦਿਨ ਹੀ ਅਸੀਂ ਆ ਗਏ। ਪਹਿਲੇ ਦਿਨ ਅੱਜ D mart ਓਪਨ ਹੋਇਆ, ਪਹਿਲੇ ਦਿਨ ਹੀ ਆ ਗਿਆ। Pathankot ਦਾ ਓਪਨਿੰਗ ਕਰ ਦਿੱਤੀ ਆ D mart ਦੀ। ਹੁਣ ਇਹ ਸਾਰੀਆਂ ਚੀਜ਼ਾਂ ਪਸੰਦ ਕਰੇਗਾ। ਇਹਨੂੰ ਤਾਂ ਸਿਰਫ 2 ਕਿਲੋਮੀਟਰ ਪੈਂਦਾ, 2 ਕਿਲੋਮੀਟਰ ਤੇ ਆ ਜਾਣਾ ਕਰਨੇ ਨੇ ਜਲਦੀ। ਸ਼ਰਟਾਂ ਸਾਰੀਆਂ ਲੈ ਲੈਣੀਆਂ ਜਿੰਨੀਆਂ ਵੀ ਹੈਗੀਆਂ। ਅੱਜ ਸਸਤੀਆਂ ਬਹੁਤ ਆ। ਸਵੇਰੇ ਕਹਿਣ ਦੇ ਸੀ ਵੀ ਇੱਕ ਇੱਕ ਰੁਪਏ ਦੀ ਵਿਕੀ ਗਈ ਅੱਜ, ਆਹ ਤਾਂ 400 ਰੁਪਏ ਦੀ ਆ। ਤੇ ਪਤਾ ਨਹੀਂ ਕਿਹੜਾ ਕਿਹੜਾ ਲੈ ਗਿਆ ਇੱਕ ਇੱਕ ਰੁਪਏ ਦੀ ਚੀਜ਼। ਇੱਕ ਤੇਰਾ ਇੱਕ ਮੇਰਾ, ਠੀਕ ਹੈ। ਲੋ ਜੀ ਅਸੀਂ ਹੁਣ ਆਹ ਲਈ ਆ, ਤੁਹਾਨੂੰ ਪੜ੍ਹਨੀ ਨਹੀਂ ਆਉਂਦਾ ਕੀ ਹੈ।
ਬੈਲਾ ਵੀਟਾ।
ਹਾਂ ਇਹ ਵਾਲੀ ਚੀਜ਼ ਲਈ ਆ ਅਸੀਂ ਨਵੀਂ, ਇੱਥੇ ਆਫ ਬਹੁਤ ਲੱਗੀ ਹੋਈ ਹੈ ਤਕੜੀ। ਹੁਣ ਸਾਡੇ ਤਾਂ ਆਹ ਸਾਬਣ ਆ, ਇੱਕ ਆਹ ਆ, ਜੇ ਤਾਂ ਇਹਨਾਂ ਨਹਾਉਣਾ ਤਾਂ ਆਹ ਵੀ ਠੀਕ ਆ। ਹੁਣ ਅਸੀਂ ਚੇਂਜ ਕਰਨ ਦੇ ਆ ਸਾਰਾ ਕੁਛ, ਜਿੱਦਾਂ ਜਿੱਦਾਂ YouTube ਤੋਂ ਪੈਸਾ ਹੋ ਰਿਹਾ ਨਾ, ਉੱਦਾਂ ਉੱਦਾਂ ਅਸੀਂ ਸਾਰਾ ਕੁਛ ਚੇਂਜ ਕਰਨ ਦੇ ਆ। ਆਹ ਦੇਖੋ, ਆਹ ਲੈ ਲਈਏ ਖਾਦੀ ਨੈਚੁਰਲ,
ਤੂੰ ਪੇਸਟ ਲਈ।
ਪੇਸਟ ਲੈਣੀ ਹੈ ਯਾਰ, ਚੱਲ ਪੇਸਟ ਲੈ ਲਈਏ ਇੱਕ। ਪਹਿਲਾਂ ਤਾਂ ਪਲਾਨ ਹੈ ਨਹੀਂ ਸੀਗਾ ਕੁਛ ਖਰੀਦਣ ਦਾ, ਪਰ ਹੁਣ ਬਣ ਗਿਆ। ਚਲੋ ਜੀ, ਸਿੱਟੀ ਜਾ ਹੁਣ ਸਮਾਨ। ਉਹ ਲਏ ਨਹੀਂ ਆਹ ਵਾਲੇ?
ਆਹ ਲਿਆਣੇ 10 ਕਿਹੜਾ ਲੰਮਾ ਬਿੱਲ ਉਹ ਲੈਣਾ ਵਾਈਫ ਸਟੋਰ।
ਪਹਿਲਾਂ ਜਿਹੜੇ ਚੱਕੇ ਸੀ ਉਹੀ ਲੈਣੇ ਸੀ।
ਕਿਹੜੇ? ਉਹ ਛੋਟੇ ਛੋਟੇ ਜਿਹੇ।
ਆਹੋ,
ਉਹ ਯਾਰ 80 ml ਹੈ, ਉਹ 'ਚ 100 ml ਹੈ।
ਚੱਲ ਜਿਹੜਾ ਦਿਲ ਕਰਦਾ ਲੈ ਲਾ।
ਹੈਂ?
ਹੁਣ ਤੁਸੀਂ ਸਾਰੇ ਜਾਣੇ ਜਿੰਨੇ ਵੀ Pathankot ਵਾਲੇ ਆ, D mart ਜ਼ਰੂਰ ਪਹੁੰਚੋ। D mart ਖੁੱਲ੍ਹ ਗਿਆ ਆ, ਅੱਜ ਹੀ ਓਪਨ ਹੋਇਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਲਓ ਜੀ, ਇਹਨਾਂ ਨੂੰ ਪਰਫਿਊਮ ਨਹੀਂ ਪਸੰਦ ਆ ਰਹੇ ਇੱਥੇ।
ਸਾਬਣ ਲੈਣਾ?
ਸਾਬਣ ਨਹੀਂ ਲੈਣਾ ਹੁਣ, ਉਹ ਲੈ ਲਿਆ। ਹੁਣ ਉਹਨੂੰ ਸਾਬਣ ਨਾਲ ਨਹਾਉਣਾ ਕਰਨਾ, ਹੁਣ ਉਹਨਾਂ ਨਹਾਉਣਾ ਕਰਨਾ। ਹੁਣ ਪੈਸਾ ਬੜਾ ਆ ਗਿਆ ਇੱਕਦਮ ਹੀ। ਇਹ ਤਾਂ ਅੱਧਾ ਖਿਲਾਰੇ ਹੋਏ ਜਦੋਂ ਲੁਧਿਆਣੇ 'ਚ ਨਹੀਂ ਕੱਢ ਦਿੰਦੇ। 100 100 100 100 100 ਰੁਪਏ ਦੀ ਆ ਵੀ,
ਹਾਲੇ ਅਕਸਰ ਹੈ ਨਹੀਂ, ਸਾਰੀ ਗੱਲ ਚੱਲੀ ਜਾਂਦੀ।
129 ਰੁਪਏ ਦੀ। ਆਹ ਬੜਾ ਖੁਸ਼ ਹੋਇਆ ਅੱਜ ਪਹਿਲੇ ਦਿਨ ਆ ਕੇ, ਕਹਿੰਦਾ ਲੈ ਵੀ ਆਨੰਦ ਆ ਗਿਆ ਕਹਿੰਦਾ ਇੱਥੇ। ਹੁਣ ਕਹਿੰਦਾ ਇੱਥੇ ਹੀ ਆਉਣਾ ਕਰਨਾ।
ਨਿਕਲੇ ਨਹੀਂ ਫਿਰ।
ਪਰ ਇਹਨੂੰ ਚੀਜ਼ਾਂ ਲੱਭਣ ਨਹੀਂ ਦਈਆਂ ਜਿਹੜੀ ਚੀਜ਼ ਲੱਭਣਾ ਚਾਹੁੰਦਾ ਹੈ। ਲੋ ਜੀ, ਘੰਟਾ ਹੋ ਗਿਆ ਸਾਨੂੰ ਇੱਥੇ ਆਉਂਦਿਆਂ ਨੂੰ। ਲੋ ਜੀ, ਹੁਣ ਤੁਹਾਡੇ ਵਾਸਤੇ ਕਿੱਟ ਕੈਟ ਵੀ ਲੈ ਲਈ ਹੈ। ਪੀਪੇ ਪੂਪੇ ਅੱਜ ਪਹਿਲੇ ਦਿਨ ਹੀ ਆਪਾਂ ਸਾਰੇ ਕੁਝ ਚੱਕ ਕੇ ਲੈ ਗਏ ਆ। ਅਸੀਂ ਨਹਾਉਣਾ ਵੀ ਹੁਣ ਦੂਜੇ ਨਾਲ ਕਰਨਾ, ਹੁਣ ਸਾਬਣ ਨਾਲ ਨੀ ਨਹਾਉਣਾ ਕਰਨਾ।
ਮੁੜੇ ਮੋਦੀ ਸਰਕਾਰ ਆ, ਸਵੇਰੇ ਮੁੱਕਰ ਜਾਣਾ ਉਹਨਾਂ ਨੇ।
ਨਹੀਂ। ਲੋ ਜੀ, ਹੁਣ ਅਸੀਂ ਨਿਕਲ ਗਏ ਹਾਂ ਬਾਜ਼ਾਰ ਚੋਂ, D mart ਚੋਂ। ਇੱਧਰ ਵੀ ਹਨੇਰਾ ਹੋ ਗਿਆ ਬਾਹਰ ਹੈਂ।